ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਪੇਸ਼ ਹੈ ਨਿਊ Song ਉਹਨਾਂ ਸਾਰੇ ਵੀਰਾਂ ਵਾਸਤੇ ਜਿਹੜੇ ਅਹ, ਆਪਣੇ ਵਤਨ ਨੂੰ ਛੱਡ ਕੇ, ਆਪਣੇ ਪੰਜਾਬ ਨੂੰ ਛੱਡ ਕੇ ਜਿਹੜੇ ਵਿਦੇਸ਼ਾਂ 'ਚ ਗਏ ਨੇ। ਅਹ, ਇਹ ਕੋਈ ਇਕੱਲੀ ਕੈਨੇਡਾ ਅਮਰੀਕਾ ਦੀ ਗੱਲ ਨਹੀਂ, ਹਰ ਇਹ Song ਉਹ ਸਾਰੇ ਵੀਰਾਂ ਵਾਸਤੇ ਆ ਜਿਹੜੇ ਕਿਸੇ ਵੀ ਮੁਲਕ ਦੇ ਵਿੱਚ ਪਰਦੇਸੀ ਬਣੇ ਹੋਏ ਨੇ, ਪਰਦੇਸ ਗਏ ਹੋਏ ਨੇ। ਸੋ ਅਹ, ਇੱਕ ਬੰਦਾ ਆਪਣੇ ਖਾਬ ਪੂਰੇ ਕਰਨ ਵਾਸਤੇ ਬਾਹਰਲੇ ਮੁਲਕਾਂ 'ਚ ਆਉਂਦਾ ਆ। ਸੋ ਇਹ ਪੇਸ਼ ਹੈ ਸ਼ੱਡ ਆਇਆ ਪੰਜਾਬ ਪੂਰੇ ਕਰਨੇ ਸੀ ਖਾਬ। ਹੂੰ ਸ਼ੱਡ ਆਇਆ ਪੰਜਾਬ ਪੂਰੇ ਕਰਨੇ ਸੀ ਖਾਬ, ਨਾਲੇ ਯਾਰ ਛੱਡ ਆਇਆ ਨਾਲੇ ਮਿੱਠੀ ਜਿਹੀ ਯਾਦ। ਹੋ ਔਖੇ ਸੌਖੇ ਯਾਰੋ ਟਾਈਮ ਲੰਘਾਉਣਾ ਪੈਣਾ ਏ, ਔਖੇ ਸੌਖੇ ਯਾਰੋ ਟਾਈਮ ਲੰਘਾਉਣਾ ਪੈਣਾ ਏ, ਵਿੱਚ ਪਰਦੇਸਾਂ ਦਿਲ ਨਹੀਂ ਲੱਗਦਾ ਲਾਉਣਾ ਪੈਣਾ ਏ, ਵਿੱਚ ਪਰਦੇਸਾਂ ਦਿਲ ਨਹੀਂ ਲੱਗਦਾ ਲਾਉਣਾ ਪੈਣਾ ਏ। ਹੋ ਬੁੱਢੀ ਮਾਂ ਦੇ ਅਥਰੂ ਕਰਜ਼ੇ ਦੀ ਪੰਡ ਬਾਪੂ ਲਾਉਣੀ, ਕੋਠੇ ਜਿੱਡੀ ਹੋਈ ਹਾਲੇ ਛੋਟੀ ਭੈਣ ਵਿਆਹੁਣੀ, ਛੋਟੀ ਭੈਣ ਵਿਆਹੁਣੀ। ਹੋਈ ਉਹ ਸੋਚ ਕੇ ਯਾਰੋ ਦਿਲ ਸਮਝਾਉਣਾ ਪੈਣਾ ਏ, ਵਿੱਚ ਪਰਦੇਸਾਂ ਦਿਲ ਨਹੀਂ ਲੱਗਦਾ ਲਾਉਣਾ ਪੈਣਾ ਏ। ਹੋ ਵਿੱਚ ਪਰਦੇਸਾਂ ਦਿਲ ਨਹੀਂ ਲੱਗਦਾ ਲਾਉਣਾ ਪੈਣਾ ਏ। ਹੋ ਭੁੱਲਦੀ ਨਹੀਂ ਓ ਯਾਰੋ ਪਿੰਡ ਵਿੱਚ ਇਕੱਠਿਆਂ ਹੋਲੀ ਖੇਲੀ, ਜਾਨ ਛਿੜਕਦੀ ਮੇਰੇ ਤੇ ਸੀ ਮੇਰੀ ਇੱਕ ਸਹੇਲੀ, ਮੇਰੀ ਇੱਕ ਸਹੇਲੀ। ਸਭ ਕੁਝ ਪਿੱਛੇ ਛੱਡ ਆਇਆ ਦਿਲ ਵਰਾਉਣਾ ਪੈਣਾ ਏ, ਵਿੱਚ ਪਰਦੇਸਾਂ ਦਿਲ ਨਹੀਂ ਲੱਗਦਾ ਲਾਉਣਾ ਪੈਣਾ ਏ, ਵਿੱਚ ਪਰਦੇਸਾਂ ਦਿਲ ਨਹੀਂ ਲੱਗਦਾ ਲਾਉਣਾ ਪੈਣਾ ਏ। ਇੱਥੇ ਕੋਈ ਕਿਸੇ ਦਾ ਦਰਦੀ ਨਾ ਕੋਈ ਦਰਦ ਵੰਡਾਉਂਦਾ ਏ, ਕੁਹਾੜੇ ਵਾਲਿਆ ਸੋਨੀ ਨਾ ਕੋਈ ਗਲ ਨਾਲ ਲਾਉਂਦਾ ਏ, ਨਾ ਕੋਈ ਗਲ ਨਾਲ ਲਾਉਂਦਾ ਏ। ਹੋ ਨਾ ਚਾਹੁੰਦੇ ਵੀ ਰੋਂਦਾ ਚਿਹਰਾ ਹਸਾਉਣਾ ਪੈਣਾ ਏ, ਵਿੱਚ ਪਰਦੇਸਾਂ ਦਿਲ ਨਹੀਂ ਲੱਗਦਾ ਲਾਉਣਾ ਪੈਣਾ ਏ। ਹੋ ਵਿੱਚ ਪਰਦੇਸਾਂ ਦਿਲ ਨਹੀਂ ਲੱਗਦਾ ਲਾਉਣਾ ਪੈਣਾ ਏ। ਦੋਸਤੋ, ਚੰਗਾ ਲੱਗਾ ਸ਼ੇਅਰ ਕਰਿਓ। ਸੋ ਇਹ Song ਉਹਨਾਂ ਪਰਦੇਸੀਆਂ ਵਾਸਤੇ ਹੈ ਜਿਨ੍ਹਾਂ ਨੂੰ ਆਇਆਂ ਨੂੰ ਵੀਹ ਵੀਹ ਪੱਚੀ ਪੱਚੀ ਸਾਲ ਹੋ ਗਏ ਤੇ ਉਹ ਪੰਜਾਬ 'ਚ ਇੱਕ ਵਾਰੀ ਵੀ ਨਹੀਂ ਜਾ ਕੇ ਵੇਖਿਆ। ਮਗਰੋਂ ਸਾਰਾ ਕੁਝ ਹੀ ਅਹ, ਖਤਮ ਹੋ ਗਿਆ, ਮਾਂ-ਬਾਪ ਚਲੇ ਗਏ, ਭੈਣ ਭਰਾ ਵਿਆਹੇ ਗਏ, ਜਵਾਨ ਹੋ ਗਏ। ਸੋ ਅਹ, ਰੱਬ ਨਾ ਕਰੇ ਕਦੀ ਕਿਸੇ ਨਾਲ ਵਿਛੋੜੇ ਪੈਣ। ਸੋ ਇੰਨਾ ਕੁ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।